ਕੋਸ਼ਿਸ਼ ਕਰ ਰਿਹਾ ਹੁੰਦਾ ਹੈ, ਜਦੋਂ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਇਹ ਟਰੱਕ ਆ ਜਾਂਦਾ ਹੈ ਔਰ ਇਸੇ ਦੌਰਾਨ ਤਰਨਵੀਰ ਜਦੋਂ ਦੇਖ ਲੈਂਦਾ ਕਿ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰੱਕ ਆ ਰਿਹਾ, ਤਾਂ ਉਹ ਪਿੱਛੇ ਹੋਣ ਦੀ ਕੋਸ਼ਿਸ਼ ਕਰਦਾ ਹੈ ਔਰ ਆਪਣੀ ਜਾਨ ਬਚਾਉਂਦਾ ਹੈ ਔਰ ਇਸੇ ਦੌਰਾਨ ਉਸ ਦੇ ਵੱਲੋਂ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਤੇਜ਼ ਰਫ਼ਤਾਰ ਦਾ ਟਰੱਕ ਵਿੱਚ ਟੱਕਰ ਮਾਰ ਦਿੰਦਾ ਹੈ। ਉਸ ਦੀ ਅੱਖਾਂ ਦੇ ਸਾਹਮਣੇ ਹੀ ਉਸ ਦੀ ਪਤਨੀ ਅਤੇ ਬੱਚੀ ਜੋ ਕਾਰ ਦੇ ਵਿੱਚ ਸਵਾਰ ਸੀ, ਤਾਂ ਕਾਰ ਪਲਟੀਆਂ ਖਾ ਜਾਂਦੀ ਹੈ। ਸੜਕ ਦੇ ਉੱਤੇ ਚਾਰ ਪਲਟੀਆਂ ਕਾਰ ਖਾ ਜਾਂਦੀ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਪਹੁੰਚਾਇਆ ਜਾਂਦਾ ਹੈ। ਉਹਨਾਂ ਦੇ ਵੱਲੋਂ ਤੁਰੰਤ ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਅਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਫਿਲਹਾਲ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਮਾਂ ਅਤੇ ਬੱਚੀ ਦੀ। ਦੱਸਿਆ ਜਾ ਰਿਹਾ ਕਿ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਾਂ ਇਹ ਦਰਦਨਾਕ ਤਸਵੀਰਾਂ ਜਲੰਧਰ ਦੇ ਵਿੱਚ ਵਾਪਰੇ ਹਾਦਸੇ ਦੀਆਂ। ਦੱਸ ਦਈਏ ਕਿ ਜਲੰਧਰ ਦਿੱਲੀ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਕਾਰ ਨੂੰ ਟੱਕਰ ਮਾਰੀ ਗਈ ਹੈ। ਨਾਲ ਇਹ ਝੂਮਦਾ ਹੋਇਆ ਆਉਂਦਾ ਹੈ। ਜਦੋਂ ਕਾਰ ਦਾ ਡਰਾਈਵਰ, ਕਾਰ ਦੇ ਵਿੱਚ ਬੈਠਾ ਵਿਅਕਤੀ ਜਦੋਂ ਦੇਖ ਲੈਂਦਾ ਹੈ ਕਿ ਉਹਨਾਂ ਦੇ ਵੱਲ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਹੈ ਟਰੱਕ, ਤਾਂ ਉਹਨਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਟੱਕਰ ਤੇਜ਼ ਰਫ਼ਤਾਰ ਦੇ ਵਿੱਚ ਮਾਰੀ ਜਾਂਦੀ ਹੈ, ਜਿਸ ਦੇ ਕਰਕੇ ਚਾਰ ਪਲਟੀਆਂ ਕਾਰ ਸੜਕ ਦੇ ਉੱਤੇ ਖਾ ਜਾਂਦੀ ਹੈ। ਔਰ ਤੁਰੰਤ ਹਾਦਸੇ ਤੋਂ ਬਾਅਦ ਜੋ ਲੋਕ ਉੱਥੇ ਮੌਕੇ ਤੇ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ। ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਇਹ ਦਰਦਨਾਕ ਤਸਵੀਰਾਂ ਉਸ ਕਾਰ ਦੀਆਂ ਨੇ ਜਿਸ ਦੇ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਹਾਂ ਪਾਸਿਆਂ ਤੋਂ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਕਾਰ। ਪਿਛਲਾ ਹਿੱਸਾ ਵੀ ਬੁਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕਾ ਹੈ, ਅਗਲੇ ਹਿੱਸਾ ਵੀ ਪਰਖੱਚੇ ਉੱਡ ਚੁੱਕੇ ਨੇ ਇਸ ਕਾਰ ਦੇ। ਔਰ ਇਸ ਕਾਰ ਦੇ ਵਿੱਚ ਬੈਠੇ ਜੋ ਸਵਾਰੀਆਂ ਨੇ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ, ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ। ਤਾਂ ਕਾਫੀ ਗੰਭੀਰ ਹਾਲਤ ਬਣੀ ਹੋਈ ਹੈ ਮਾਂ ਤੇ 2 ਸਾਲ ਦੀ ਬੱਚੀ ਦੀ। ਦੱਸ ਦਈਏ ਕਿ ਕਾਰ ਦਾ ਟਾਇਰ ਖਰਾਬ ਹੋ ਗਿਆ ਸੀ। ਲੁਧਿਆਣਾ ਤੋਂ ਪਰਿਵਾਰ ਆ ਰਿਹਾ ਸੀ। ਤਰਨਵੀਰ ਜੋ ਕਿ ਜਲੰਧਰ ਦੇ ਮਾਡਲ ਟਾਊਨ ਦਾ ਰਹਿਣ ਵਾਲਾ ਹੈ, ਉਹ ਲੁਧਿਆਣਾ ਆਪਣੇ ਸਹੁਰਿਆਂ ਦੇ ਪਰਿਵਾਰ ਤੋਂ ਆ ਰਿਹਾ ਸੀ। ਇਸੇ ਦੌਰਾਨ ਕਾਰ ਦਾ ਟਾਇਰ ਖਰਾਬ ਹੋ ਜਾਂਦਾ ਹੈ। ਸੜਕ ਦੇ ਉੱਤੇ ਕਾਰ ਦਾ ਟਾਇਰ ਬਦਲਣ ਦੀ ਉਹ ਕੋਸ਼ਿਸ਼ ਕਰ ਰਿਹਾ ਹੁੰਦਾ ਹੈ, ਜਦੋਂ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਇਹ ਟਰੱਕ ਆ ਜਾਂਦਾ ਹੈ ਔਰ ਇਸੇ ਦੌਰਾਨ ਤਰਨਵੀਰ ਜਦੋਂ ਦੇਖ ਲੈਂਦਾ ਕਿ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰੱਕ ਆ ਰਿਹਾ, ਤਾਂ ਉਹ ਪਿੱਛੇ ਹੋਣ ਦੀ ਕੋਸ਼ਿਸ਼ ਕਰਦਾ ਹੈ ਔਰ ਆਪਣੀ ਜਾਨ ਬਚਾਉਂਦਾ ਹੈ ਔਰ ਇਸੇ ਦੌਰਾਨ ਉਸ ਦੇ ਵੱਲੋਂ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਤੇਜ਼ ਰਫ਼ਤਾਰ ਦਾ ਟਰੱਕ ਵਿੱਚ ਟੱਕਰ ਮਾਰ ਦਿੰਦਾ ਹੈ। ਉਸ ਦੀ ਅੱਖਾਂ ਦੇ ਸਾਹਮਣੇ ਹੀ ਉਸ ਦੀ ਪਤਨੀ ਅਤੇ ਬੱਚੀ ਜੋ ਕਾਰ ਦੇ ਵਿੱਚ ਸਵਾਰ ਸੀ, ਤਾਂ ਕਾਰ ਪਲਟੀਆਂ ਖਾ ਜਾਂਦੀ ਹੈ। ਸੜਕ ਦੇ ਉੱਤੇ ਚਾਰ ਪਲਟੀਆਂ ਕਾਰ ਖਾ ਜਾਂਦੀ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਪਹੁੰਚਾਇਆ ਜਾਂਦਾ ਹੈ। ਉਹਨਾਂ ਦੇ ਵੱਲੋਂ ਤੁਰੰਤ ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਫਿਲਹਾਲ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਮਾਂ ਤੇ ਬੱਚੀ ਦੀ। ਦੱਸਿਆ ਜਾ ਰਿਹਾ ਕਿ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਾਂ ਇਹ ਦਰਦਨਾਕ ਤਸਵੀਰਾਂ ਜਲੰਧਰ ਦੇ ਵਿੱਚ ਵਾਪਰੇ ਹਾਦਸੇ ਦੀਆਂ। ਦੱਸ ਦਈਏ ਕਿ ਜਲੰਧਰ ਦਿੱਲੀ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਕਾਰ ਨੂੰ ਟੱਕਰ ਮਾਰੀ ਗਈ ਹੈ। ਦੇ ਨਾਲ ਇਹ ਝੂਮਦਾ ਹੋਇਆ ਆਉਂਦਾ ਹੈ। ਜਦੋਂ ਕਾਰ ਦਾ ਡਰਾਈਵਰ, ਕਾਰ ਦੇ ਵਿੱਚ ਬੈਠਾ ਵਿਅਕਤੀ ਜਦੋਂ ਦੇਖ ਲੈਂਦਾ ਹੈ ਕਿ ਉਹਨਾਂ ਦੇ ਵੱਲ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਹੈ ਟਰੱਕ, ਤਾਂ ਉਹਨਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਟੱਕਰ ਤੇਜ਼ ਰਫ਼ਤਾਰ ਦੇ ਵਿੱਚ ਮਾਰੀ ਜਾਂਦੀ ਹੈ, ਜਿਸ ਦੇ ਕਰਕੇ ਚਾਰ ਪਲਟੀਆਂ ਕਾਰ ਸੜਕ ਦੇ ਉੱਤੇ ਖਾ ਜਾਂਦੀ ਹੈ। ਔਰ ਤੁਰੰਤ ਹਾਦਸੇ ਤੋਂ ਬਾਅਦ ਜੋ ਲੋਕ ਉੱਥੇ ਮੌਕੇ ਤੇ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ, ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਇਹ ਦਰਦਨਾਕ ਤਸਵੀਰਾਂ ਉਸ ਕਾਰ ਦੀਆਂ ਨੇ ਜਿਸ ਦੇ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਹਾਂ ਪਾਸਿਆਂ ਤੋਂ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਕਾਰ। ਪਿਛਲਾ ਹਿੱਸਾ ਵੀ ਬੁਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕਾ ਹੈ, ਅਗਲੇ ਹਿੱਸਾ ਵੀ ਪਰਖੱਚੇ ਉੱਡ ਚੁੱਕੇ ਨੇ ਇਸ ਕਾਰ ਦੇ। ਔਰ ਇਸ ਕਾਰ ਦੇ ਵਿੱਚ ਬੈਠੇ ਜੋ ਸਵਾਰੀਆਂ ਨੇ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ, ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ। ਤਾਂ ਕਾਫੀ ਗੰਭੀਰ ਹਾਲਤ ਬਣੀ ਹੋਈ ਹੈ ਮਾਂ ਤੇ 2 ਸਾਲ ਦੀ ਬੱਚੀ ਦੀ। ਦੱਸ ਦਈਏ ਕਿ ਕਾਰ ਦਾ ਟਾਇਰ ਖਰਾਬ ਹੋ ਗਿਆ ਸੀ, ਲੁਧਿਆਣਾ ਤੋਂ ਪਰਿਵਾਰ ਆ ਰਿਹਾ।